ਹਰ ਰੋਜ਼ ਬਹੁਤ ਸਿਮਰਨ ਵੀ ਕਰਦੇ ਆਂ, ਪਾਠ ਪੂਜਾ ਵੀ ਕਰਦੇ ਆਂ, ਘਰ ਦੇ ਵਿੱਚ ਮਿਲ ਕੇ ਵੀ ਰਹਨੇ ਆਂ, ਕਮਾਈ ਵੀ ਬਹੁਤ ਕਰਦੇ ਆਂ, ਮਿਹਨਤ ਦਿਨ ਰਾਤ ਕਰਦੇ ਆਂ ਪਰ ਘਰ ਦੇ ਵਿੱਚ ਕਲੇਸ਼, ਲੜਾਈ, ਝਗੜਾ ਹਰ ਟੇਮ ਬੁਝਿਆ-ਬੁਝਿਆ, ਇੱਕ ਦੂਜੇ ਨੂੰ ਇਦਾਂ ਹੁੰਦੇ ਵੀ ਦੇਖੀਏ ਵੀ ਨਾ ਜਦੋਂ ਘਰ ਦੇ ਅੰਦਰ ਐਂਟਰ ਹੁੰਨੇ ਆ ਨਾ, ਉਦੋਂ ਲੱਗਦਾ ਵੀ ਕਿ ਬਸ ਵਾਪਸ ਮੁੜ ਜਾਈਏ ਜਿਵੇਂ ਇੱਕ ਜੇਲ੍ਹ ਦੇ ਵਿੱਚ ਆਪਾਂ ਹਨਾ ਆ ਰਹੇ ਹੁੰਨੇ ਆ। ਇਸ ਤਰੀਕੇ ਦੀ ਕਈ ਵਾਰੀ ਫੀਲਿੰਗ ਆਉਣ ਲੱਗ ਜਾਂਦੀ ਹੈ। ਕਿਉਂਕਿ ਇੱਕ ਤਾਂ ਅੱਜ ਕੱਲ ਆਪਾਂ ਇੰਨੇ ਜ਼ਿਆਦੇ ਆਪਣੇ ਆਪ ਨੂੰ ਬਿਜ਼ੀ ਕਰ ਲਿਆ ਆਪਣੇ ਆਪ ਦੀਆਂ ਜਿਹੜੀਆਂ ਜ਼ਰੂਰਤਾਂ ਨੇ ਜਿਹੜੀਆਂ ਕਿ ਤਮੰਨਾਵਾਂ ਨੇ ਇੰਨੀਆਂ ਵਧਾ ਲਈਆਂ ਉਹਨਾਂ ਦੇ ਵਿੱਚ ਹੀ ਆਪਾਂ ਖਚਤ ਹੋ ਕੇ ਬਿਮਾਰੀਆਂ ਸਵੇਰੇ ਉੱਠਦੇ ਸਾਰ ਪਹਿਲਾਂ ਤੇਜਾਬ ਦੀ ਗੋਲੀ ਫਿਰ ਦਰਦ ਦੀ ਗੋਲੀ ਫਿਰ ਕਦੇ ਵੀ ਵਾਰੀ ਹੁੰਦਾ ਵੀ ਹਾਂ ਬੀਪੀ ਘਟ ਗਿਆ ਕਦੇ ਬੀਪੀ ਵਧ ਗਿਆ ਕਦੇ ਸਿਰ ਦਰਦ ਹੋ ਰਿਹਾ ਵੀ ਇੰਨੀਆਂ ਚੀਜ਼ਾਂ 'ਚ ਆਪਾਂ ਇੰਨੇ ਉਲਝ ਗਿਆਂ ਕਿ ਆਪਣੇ ਆਪ ਨੂੰ ਵੀ ਭੁੱਲ ਗਿਆ ਵੀ ਜ਼ਿੰਦਗੀ ਹੈ ਵੀ ਕੀ ਚੀਜ਼ ਹੈ ਕਈ ਵਾਰੀ ਤਾਂ ਇਦਾਂ ਲੱਗਦਾ ਵੀ ਰੱਬਾ ਤੂੰ ਦੁਨੀਆ ਤੇ ਤੋਰਿਆ ਕਿਉਂ ਸੀਗਾ ਕਿ ਇਹ ਹੀ ਝੰਜਟਾਂ ਵਾਸਤੇ ਤੋਰਿਆ ਸੀਗਾ ਇਹ ਵੀ ਨਹੀਂ ਪਤਾ ਵੀ ਮੇਰੀ ਲਾਈਫ ਹੈ ਕੀ ਹੈ ਆਓ ਇਸ ਬਾਰੇ ਪਾ ਅੱਜ ਜਾਣਦੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੁਹਾਡਾ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਵੈਗਰੂ ਜੀ ਤੁਹਾਨੂੰ ਅਤੇ ਤੁਹਾਡੇ ਸਾਰੇ ਪਰਿਵਾਰਾਂ ਨੂੰ ਖੁਸ਼ੀਆਂ ਖੇੜੇ ਅਤੇ ਤੁਹਾਡੇ ਜੋ ਵੀ ਦੁੱਖ ਤਕਲੀਫ ਨੇ ਉਹਨਾਂ ਨੂੰ ਖਤਮ ਕਰਕੇ ਆਪਣੇ ਚਰਨਾਂ ਦਾ ਪਿਆਰ ਤੇ ਇਤਿਫਾਕ ਕਰਿਓ। ਦੇਖੋ ਮੈਂ ਅਕਸਰ ਪੈਣਾ ਨੂੰ ਕਹਿੰਦੇ ਨੇ ਕਿ ਤੁਹਾਡੇ ਘਰ ਦੀ ਜਿਹੜੀ ਵੀ ਹੈ ਨਾ ਕਹਿੰਦੇ ਨੇ ਹੁਨਤੀ ਹੈ ਨਾ ਬਰਕਤ ਹੈਗੀ ਉਹ ਘਰ ਦੀ ਲక్ష్ਮੀ ਤੋਂ ਹੀ ਸ਼ੁਰੂ ਹੁੰਦੀ ਹੈ। ਔਰਤ ਨੂੰ ਲੜਕੀ ਨੂੰ ਘਰ ਦੀ ਲక్ష్ਮੀ ਮੰਨਿਆ ਜਾਂਦਾ ਹੈ। ਜਦੋਂ ਪੇਕੇ ਘਰ ਇੱਕ ਲੜਕੀ ਹੁੰਦੀ ਹੈ ਨਾ ਆਪਾਂ ਕਹਿੰਦੇ ਵੀ ਮੇਰੀ ਧੀ ਹੈ ਕਿ ਲక్ష్ਮੀ ਦਾ ਰੂਪ। ਪਰ ਉਹੀ ਧੀ ਜਦੋਂ ਕਿਸੇ ਬਗਾਨੇ ਘਰੇ ਚਲੀ ਜਾਂਦੀ ਹੈ ਉਸ ਟਾਈਮ ਕਈ ਪਰਿਵਾਰ ਇਦਾਂ ਦੇ ਨੇ ਕਿ ਜਿਹੜੀ ਕਿ ਉਸ ਨੂੰ ਲక్ష్ਮੀ ਮੰਨਦੇ ਨੇ ਤੇ ਕਈ ਪਰਿਵਾਰ ਇਹੋ ਜਿਹੇ ਨੇ ਕਿ ਜਿਹੜੇ ਉਹਨੂੰ ਨੌ ਕਰਾਣੀ ਮੰਨਦੇ ਨੇ ਕਿਉਂਕਿ ਬਸ ਉਹਨਾਂ ਨੂੰ ਇਹ ਹੁੰਦਾ ਕਈ ਸੋਹਰਿਆਂ ਦਾ ਇਦਾਂ ਦਾ ਫਿਤਰਤ ਇਦਾਂ ਦਾ ਦਿਮਾਗ ਹੁੰਦਾ ਨਾ ਕਿ ਉਹ ਬਸ ਉਸ ਲੜਕੀ ਨੂੰ ਬੇਗਾਨੀ ਹੀ ਸਮਝਦੇ ਨੇ ਇਹ ਨਹੀਂ ਸਮਝਦੇ ਵੀ ਜਿਵੇਂ ਅਸੀਂ ਆਪਣਾ ਪੁੱਤ ਪਾਲਿਆ ਨਾ ਆਪਦੇ ਪੁੱਤ ਦਾ ਸਭ ਕੁਝ ਕਰਦੇ ਜਿਵੇਂ ਸਾਡਾ ਪੁੱਤ ਸਾਡੇ ਕੋਲੇ ਹੈਗਾ ਇਹ ਸਾਰਾ ਕੁਝ ਛੱਡ ਕੇ ਦੇਖੋ ਇੱਕ ਔਰਤ ਨਾ ਆਪਣਾ ਇੱਥੋਂ ਤੱਕ ਕਿ ਆਪਦਾ ਮਾਪੇ ਮਾਂ ਬਾਪ ਆਪਦਾ ਵਜੂਦ ਆਪਦਾ ਨਾਮ ਵੀ ਛੱਡ ਦਿੰਦੀ ਆ ਕਿਉਂਕਿ ਸਰਨੇਮ ਲੱਗ ਜਾਂਦੇ ਪਿੱਛੇ ਕਈ ਸਹੁਰੇ ਕਹਿੰਦੇ ਨੇ ਸਾਨੂੰ ਤੇਰਾ ਨਾਮ ਪਸੰਦ ਨਹੀਂ ਅਸੀਂ ਆ ਨਾਮ ਰੱਖਣਾ ਉਹ ਬੇਚੇਰੀ ਫਿਰ ਵੀ ਇੱਕ ਚੁੱਪ ਕਰ ਜਾਂਦੀ ਆ ਫਿਰ ਚੁੱਪ ਕਰਨ ਵਾਲੀ ਕਹਿੰਦੇ ਹੁੰਦੇ ਨੇ ਕਹਿੰਦੇ ਇੱਕ ਸਬਰ ਦੀ ਵੀ ਹੱਦ ਹੁੰਦੀ ਆ ਇੱਕ ਇਨਸਾਨ ਕਦੋਂ ਤੱਕ ਚੁੱਪ ਕਰੇਗਾ ਅਕਸਰ ਤਾਂ ਕਹਿੰਦੇ ਨੇ ਵੀ ਜਿੱਦਣ ਵਿਆਹ ਕੇ ਆਈ ਸੀ ਉਦੋਂ ਨਾਲ ਹੀ ਬੜੀ ਸਿਆਣੀ ਸੀ ਬੜੀ ਹੈ ਨਾ ਚੁੱਪਚੁੱਪ ਰਹਿੰਦੀ ਸੋਨੇ ਵੀ ਹੁਣ ਇਹਦੇ ਬੜੇ ਸਿੰਘ ਨਿਕਲੇ ਹੁਣ ਬੜੀ ਤਿੱਖੀ ਹੈ ਬੜੀ ਏਦਾਂ ਵੀ ਆਈ ਸੀ ਉਹਨੂੰ ਦੇਖੋ ਸੌਰਿਆਂ ਪੇਕਿਆਂ ਤੋਂ ਉਹੀ ਜੀ ਆਈ ਸੀ ਅੱਗੇ ਬਣਾਉਣ ਵਾਲੇ ਤੁਸੀਂ ਹੋ ਕਿਉਂਕਿ ਉਹਦੇ ਮਾਂ-ਬਾਪ ਦੇ ਸੰਸਕਾਰ ਜਿਹੜੇ ਹੈਗੇ ਸੀ ਨਾ ਉਹ ਲਾਵਾ ਫੇਰਿਆਂ ਤੱਕ ਕੀ ਹੁੰਦੇ ਨੇ ਤੇ ਚਲੋ ਅੱਜ ਕੱਲ ਮਾਡਰਨ ਜਮਾਨੇ 'ਚ ਕਈ ਪਿੱਛੋਂ ਪੇਕੇ ਮਾਮਾ ਵੀ ਬਹੁਤ ਜ਼ਿਆਦਾ ਕਰਦੀਆਂ ਨੇ ਵੀ ਤੈਨੂੰ ਤੇਰੀ ਸੱਸ ਕਿਵੇਂ ਬੋਲ ਜੂ ਕਹੀ ਸੱਸ ਸਹੁਰੇ ਇੰਨੇ ਚੰਗੇ ਹੁੰਦੇ ਨੇ ਤੇ ਲੜਕੀ ਇਦਾਂ ਦੀ ਆ ਜਾਂਦੀ ਹੈਗੀ ਇਹਨਾਂ ਜਿਹੜੀ ਕਿ ਸਾਰੇ ਘਰ ਨੂੰ ਬਰਬਾਦ ਕਰ ਦਿੰਦੀ ਹੈ ਅੱਜ ਮੈਂ ਤੁਹਾਨੂੰ ਉਹਨਾਂ ਕੁਝ ਅਜਿਹੇ ਟਿਪਸ ਦੱਸੂਗੀ ਜਿਹੜੀਆਂ ਮੇਰੀਆਂ ਭੈਣਾਂ ਕਰਨ ਲੱਗੀਆਂ ਨਾ ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਲੜਾਈ ਝਗੜਾ ਹੈਗਾ ਹੈਗਾ ਤੁਹਾਡਾ ਰੁਜ਼ਗਾਰ ਰੁਕਿਆ ਹੋਇਆ ਹੈ ਤੁਹਾਡੇ ਘਰ ਵਿੱਚ ਬਰਕਤ ਨਹੀਂ ਤੁਹਾਡੇ ਘਰ ਵਿੱਚ ਪੈਸਾ ਨਹੀਂ ਟਿਕਦਾ ਹੈਗਾ ਵੀ ਮਿਹਨਤ ਕਰਦੇ ਹੋਣਾ ਕਈ ਵਾਰੀ ਹੁੰਦਾ ਵੀ ਮੈਨੂੰ ਬਹੁਤ ਬੇਨਾਂ ਦੇ ਤਾਂ ਮੈਸੇਜ ਆਉਂਦੇ ਨੇ ਵੀ ਮੇਰੇ ਪਤੀ ਦੇ ਨਾ ਜਿਹੜੀ ਵੀ ਰੁਜ਼ਗਾਰ ਹੈ ਜਾਂ ਮੇਰੇ ਪਤੀ ਦਾ ਬਿਜ਼ਨਸ ਹੈ ਮੇਰੇ ਪਤੀ ਦੀ ਜੌਬ ਹੈਗੀ ਵੀ ਉਹਨਾਂ ਘਾਟੇ ਦੇ ਵਿੱਚ ਹੀ ਜਾਈ ਜਾਂਦੀ ਹੈ ਵੀ ਸਾਡੇ ਘਰ ਦੇ ਵਿੱਚ ਨਾ ਐਦਾਂ ਲੱਗਦਾ ਵੀ ਜਿਵੇਂ ਕੋਈ ਚੀਜ਼ ਨੇ ਨਾ ਕਿਸ ਨੇ ਕੀਤਾ ਕਰਾਇਆ ਹੁੰਦਾ ਵੀ ਇੱਕ ਬਰਕਤ ਜੀ ਰੋਕਦੀ ਆ ਅੱਗੇ ਨਾ ਜਿਹੜੀਆਂ ਮਾਮਾ ਹੁੰਦੀਆਂ ਸੀਗੀਆਂ ਤੁਸੀਂ ਅਕਸਰ ਸੁਣਿਆ ਹੋਣਾਗਾ ਬਹੁਤ ਸਾਖੀਆਂ ਵੀ ਨੇ ਗੁਰੂ ਸਾਹਿਬ ਜੀ ਦੇ ਆ ਨਾ ਆਪਣੇ ਸਿੱਖ ਧਰਮ ਦੇ ਵਿੱਚ ਵੀ ਨੇ Hindu ਧਰਮ ਦੇ ਵਿੱਚ ਵੀ ਨੇ ਆ ਨਾ ਕ੍ਰਿਸ਼ਚਨ ਧਰਮ ਸਾਰੇ ਧਰਮਾਂ ਦੇ ਵਿੱਚ ਇਹ ਦੂੜੀਆਂ ਹੋਈਆਂ ਨੇ ਅਗਰ ਤੁਸੀਂ ਥੋੜਾ ਜਨਾ ਇਧਰ ਨੂੰ ਦਿਮਾਗ ਲਾਓ ਆਪਦੇ ਧਰਮ ਬਾਰੇ ਨਾ ਸੁਣੋ ਜਦੋਂ ਨਾ ਅੱਗੇ ਪੁਰਾਣੇ ਸਮੇਂ ਦੇ ਵਿੱਚ ਮੈਂ ਖੁਦ ਦੇਖੇ ਮੇਰੀ ਦਾਦੀ ਮਾਂ ਹੋਰੀ ਮੰਮੀ ਹੋਰੀਆਂ ਨਾ ਵੀ ਜਦੋਂ ਸਵੇਰੇ ਉੱਠਦੀਆਂ ਸੀ ਨਾ ਨਾ ਉਹ ਸਭ ਤੋਂ ਪਹਿਲਾਂ ਵਾਹਿਗੁਰੂ ਦਾ ਸ਼ੁਕਰ ਕਰਦੀ ਅਸੀਂ ਕਿ ਇਹ ਕਿਸੇ ਕੰਮ ਕਾਜ ਨੂੰ ਹੱਥ ਪਾਉਂਦੀਆਂ ਸੀ ਤੇ ਕੰਮ ਕਾਜ ਕਰਦੇ ਵੀ ਵਾਹਿਗੁਰੂ ਦਾ ਸਿਮਰਨ ਕਰਨਾ ਹਨਾ ਕਿਉਂਕਿ ਉਹਨਾਂ ਦੇ ਵਿਚਾਰੀਆਂ ਦਾ ਕੰਮ ਚਾਹੀਏ ਹੁਣ ਆਪਣੇ ਕੋਲੇ ਨਾ ਮਸ਼ੀਨਰੀ ਹੈ ਬਹੁਤ ਸਾਰੀ ਦੇ ਕੋਪ ਕੱਪੜੇ ਧੋਣ ਵਾਸਤੇ ਵੀ ਮਸ਼ੀਨਰੀ ਹੈ ਰੋਟੀ ਬਣਾਉਣ ਵਾਸਤੇ ਵੀ ਆਪਣੇ ਕੋਲੇ ਗੈਸ ਹੈ ਤੇ ਝਾੜੂ ਪੋਚਾ ਕਰਨੇ ਉਹਦੇ ਵਾਸਤੇ ਵੀ ਆਪਣੇ ਕੋਲੇ ਮੋਪ ਵਗੈਰਾ ਨਾ ਸਾਰਾ ਕੁਝ ਇੱਕ ਫੈਸਿਲਿਟੀ ਤਾਂ ਹੈਗੀਆਂ ਨੇ ਠੀਕ ਹੈ ਕੰਮ ਚਾਹੀਏ ਜ਼ਿਆਦਾ ਵਧ ਗਏ ਨੇ ਹੁਣ ਪਰ ਤੁਹਾਡੇ ਕੋਲੀਆਂ ਜਿਹੇ ਫੈਸਿਲਿਟੀ ਵੀ ਹੈਗੀਆਂ ਉਹ ਵਿਚਾਰੀਆਂ ਸਾਰਾ ਦਿਨ ਚੁੱਲ੍ਹੇ ਤੇ ਮੱਚਦੀਆਂ ਮੈਂ ਇੱਕ ਜੱਟਾਂ ਦੀ ਧੀ ਆ ਮੈਂ ਆਪਣੀ ਮਾਂ ਨੂੰ ਨਾ ਬਚਪਨ ਤੋਂ ਦੇਖਿਆ ਵੀ ਖੇਤ ਦੇ ਵਿੱਚ ਡੈਡੀ ਦੇ ਨਾਲ ਸਾਰਾ ਕੰਮ ਕਰਦਿਆਂ ਨੂੰ ਤੇ ਮੈਂ ਹੁਣ ਚਾਹੇ ਦੇਖੋ ਮੇਰੇ ਫਾਦਰ ਇਨ ਲਾ ਵੀ ਜੋਬ ਕਰਦੇ ਸੀ ਮੇਰੇ ਹਸਬੰਡ ਵੀ ਜੋਬ ਤੇ ਨੇ ਮੈਂ ਕੋਈ ਕਬੀਨਸ ਕਰ ਰਹੀ ਆ ਤੇ ਮੈਂ ਅਲੱਗ ਤੋਂ ਵੀ ਪਤਾ ਨਹੀਂ ਵੀ ਮੈਂ ਕਿੰਨਾ ਕਿੰਨਾ ਉਹ ਕਰ ਰਹੀ ਆ ਨਾ ਵੀ ਸਾਰੇ ਪਰਿਵਾਰ ਦਾ ਵਾਹਿਗੁਰੂ ਦੀ ਕਿਰਪਾ ਨੇ ਨਾਲ ਬਹੁਤ ਵਧੀਆ ਬੁਝਾਰ ਹੁੰਦੇ ਪਰ ਮੈਨੂੰ ਪਾਪਾ ਨੂੰ ਦੇਖ ਕੇ ਮੇਰੀ ਮਾਂ ਨੂੰ ਦੇਖ ਕੇ ਸ਼ੁਰੂ ਤੋਂ ਬਚਪਨ ਤੋਂ ਆਦਤ ਹੈ ਕਿ ਮੈਂ ਹਰੇਕ ਖੇਤੀ ਦਾ ਕੰਮ ਕਰਦੀ ਆਂ ਖੇਤੀ ਦਾ ਹੋਇਆ ਡੰਗਰਾਂ ਦਾ ਹੋਇਆ ਘਰ ਦਾ ਹੋਇਆ ਬੱਚਿਆਂ ਨੂੰ ਪੜਾਉਣਾ ਹੋਇਆ ਪਰਿਵਾਰ ਦਾ ਸਾਰੀ ਰੋਟੀ ਪਾਣੀ ਜੋ ਵੀ ਪਤੀ ਜੀ ਦੇ ਹਨ ਜੋ ਜਿੰਨਾ ਵੀ ਲਾ ਲੋ ਕਰਦੀ ਸਾਰੀ ਜ਼ਿੰਮੇਵਾਰੀ ਮੇਰੇ ਤੇ ਇਸੇ ਲਈ ਮੈਂ ਨਾ ਥੋੜੀ ਜਿਹੀ ਬਿਜੀ ਰਹਿਣ ਕਰਕੇ ਮੈਂ ਤੁਹਾਡੇ ਭੈਣ ਭਰਾਵਾਂ ਦੇ ਕਮੈਂਟਾਂ ਨੂੰ ਥੋੜੀ ਜਿਹਾ ਘੱਟ ਜਵਾਬ ਦੇ ਪਾਣੀ ਕਿਉਂਕਿ ਮੈਂ ਆਪਣੀ ਗੁੜੀਆ ਵੱਲ ਥੋੜਾ ਜਿਆਦਾ ਧਿਆਨ ਦੇ ਰਹੀ ਕਿਉਂਕਿ ਉਹਦਾ ਫਿਊਚਰ ਦਾ ਹੁਣ ਟਾਈਮ ਹੈਗਾ ਇਸ ਕਰਕੇ ਮੈਂ ਥੋੜੀ ਜਿਹੀ ਬਿਜੀ ਚੱਲ ਰਹੀ ਹਾਂ ਅੱਜ ਜੋ ਮੈਂ ਕਰਦੀ ਹਾਂ ਅੱਜ ਮੈਂ ਤੁਹਾਨੂੰ ਉਹੀ ਦੱਸੂਗੀ ਜਿਹੜੀਆਂ ਭੈਣਾਂ ਨੇ ਇਸ ਚੀਜ਼ ਨੂੰ ਕਰਿਆ ਨਾ ਉਹਨਾਂ ਨੇ ਅੱਜ ਤੱਕ ਜ਼ਿੰਦਗੀ ਦੇ ਵਿੱਚ ਤਰੱਕੀ ਹੀ ਪਾਈ ਹੈ ਹੋਰ ਕੁਝ ਨਹੀਂ ਸਭ ਤੋਂ ਪਹਿਲੀ ਗੱਲ ਸਵੇਰੇ ਉੱਠਣ ਸਾਰ ਤੁਸੀਂ ਨੇ ਵਾਹਿਗੁਰੂ ਜੀ ਦਾ ਸ਼ੁਕਰ ਕਰਨਾ ਹੈ ਕਿ ਵਾਹਿਗੁਰੂ ਜੀ ਰਾਤ ਲੰਗੀ ਹੈ ਸੁੱਖਾਂ ਨੰਨਾਂ ਅਨੰਦਾਂ ਦੀ ਬਤੀਤ ਕਰਵਾਈ ਹੈ ਤੇ ਦਿਨ ਚੜਿਆ ਪਿਤਾ ਜੀ ਆਪਣਾ ਮੇਰ ਪਰਿਆ ਹੱਥ ਸਾਰੇ ਪਰਿਵਾਰ ਤੇ ਰੱਖਣਾ ਇਸ ਬੱਚੀ ਤੇ ਰੱਖਣਾ ਕੋਈ ਵੀ ਗਲਤ ਕੰਮ ਨਾ ਕਰਾਉਣਾ ਹਰ ਇੱਕ ਪਾਪ ਤੋਂ ਹਰ ਇੱਕ ਬਿਗਨ ਤੋਂ ਬਚਾਉਣਾ ਤੇ ਮੇਰੇ ਪਰਿਵਾਰ ਦੀ ਬੁੱਧੀ ਨੂੰ ਬਖਸ਼ ਲੋ ਕਿਰਪਾ ਕਰੋ ਉਹਨਾਂ ਦੀ ਬੁੱਧੀ ਬਦਲ ਦਿਓ ਪਿਤਾ ਜੀ ਸਾਰਿਆਂ ਨੂੰ ਪਿਆਰ ਦੇ ਨਾਲ ਇਤਿਫਾਕ ਦੇ ਨਾਲ ਗੁਰਸਿੱਖੀ ਦੇ ਨਾਲ ਰਹਿਣ ਦਾ ਬਲ ਪ੍ਰਸ਼ਨ ਉਸ ਤੋਂ ਬਾਅਦ ਦੇਖੋ ਤੁਸੀਂ ਆਪਦਾ ਚਾਹ ਪਾਣੀ ਪੀਂਨੇ ਹੋ ਉਸ ਟਾਈਮ ਵੀ ਤੁਸੀਂ ਵਾਇਗਰੂ ਵਾਇਗਰੂ ਦਾ ਸਿਮਰਨ ਕਰੀ ਚੱਲੋ ਹਨ ਕਿਉਂਕਿ ਜਦੋਂ ਤੁਸੀਂ ਸਿਮਰਨ ਕਰੋਗੇ ਨਾ ਜੋ ਤੁਹਾਡੇ ਹੱਥ ਦਾ ਬਣਾਇਆ ਹੋਇਆ ਭੋਜਨ ਤੁਸੀਂ ਦੇਖੋ ਲੰਗਰ ਦਾ ਜਦੋਂ ਪ੍ਰਸ਼ਾਦਾ ਪਸਾਖਦੇ ਆ ਆਪਣੇ ਮੂੰਹ ਚੋਂ ਆਟੋਮੈਟਿਕਲੀ ਵਾਇਗਰੂ ਨਿਕਲਦਾ ਠੀਕ ਹੈ ਨਾ ਜਦੋਂ ਆਪਾਂ ਕਿਤੇ ਆਪਣਾ ਪੂਜਾ ਰੂਮ ਬਣਾਇਆ ਹੁੰਦਾ ਹੈਗਾ ਜਾਂ ਆਪਣੇ ਕਿਤੇ ਪਜੋਤੂਫ ਕਰਦੇ ਉੱਥੇ ਜਾਂਦੇ ਉੱਥੇ ਐਡਮੈਟ ਕੀ ਵਾਇਰ ਨੂੰ ਨਿਕਲਦਾ ਤੁਸੀਂ ਨਾ ਕਦੇ ਅਜੇਹੀ ਕਰਦਾ ਭੋਜਨ ਜਿਹੜੇ ਕਿ ਨਾਮ ਸਿਮਰਨ ਕਰਦੇ ਨੇ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੈ ਉਹਨਾਂ ਕਿਸੇ ਅਜੇਹੀ ਕਰਦਾ ਭੋਜਨ ਕਰਿਆ ਹੁਣ ਜਿੱਥੇ ਕਿ 2 ਨੰਬਰ ਦੀ ਕਮਾਈ ਆਉਂਦੀ ਹੋਵੇ ਜਾਂ ਘਰ ਦੇ ਵਿੱਚ ਨਸ਼ਾ ਵਗੈਰਾ ਇਹਦਾਂ ਦੀਆਂ ਚੀਜ਼ਾਂ ਆਉਂਦੀਆਂ ਹੋਣ ਤਾਂ ਦੇਖੋ ਜਿਹੜੇ ਮੈਂ ਉਹੀ ਕਹਿੰਦੇ ਨੇ ਜਿਹੜੇ ਸਿਮਰਨ ਕਰਦੇ ਤੁਸੀਂ ਆਮ ਲੋਕ ਆਮ ਨੂੰ ਵੀ ਕਈ ਨੂੰ ਹੋ ਜਾਂਦਾ ਹੈ ਵੀ ਦੂਸਰੇ ਘਰ ਦਾ ਭੋਜਨ ਕਰਕੇ ਨਾ ਸੱਕੇ ਪ੍ਰਸ਼ਾਦਾ ਤਾਂ ਨਾ ਕਈ ਵਾਰੀ ਤਾਂ ਉਹਨਾਂ ਨੂੰ ਮਾਨਸ ਘਰਉਣ ਲੱਗ ਜਾਂਦਾ ਹੈ ਗੁੱਸਾ ਆਉਣ ਲੱਗ ਜਾਂਦਾ ਹੈ ਤਾਂ ਜਿਵੇਂ ਬਾਦ ਹਾਜਮੀ ਵੀ ਹੈ ਨਾ ਵੀ ਇਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ ਨੇ ਇਹ ਦਾ ਕਾਰਨ ਇਹ ਨਹੀਂ ਹੁੰਦਾ ਕਿ ਉਸ ਘਰ ਦੇ ਵਿੱਚ ਜਿਹੜਾ ਭੋਜਨ ਬਣਦਾ ਹੈ ਤੇ ਜਿਹੜਾ ਇਨਸਾਨ ਉਸ ਘਰ ਦਾ ਭੋਜਨ ਛੱਕਿਆ ਉਸ ਦੇ ਜੀਵਨ ਦੇ ਵਿੱਚ ਬਹੁਤ ਅੰਤਰ ਹੈ ਉਸ ਤੋਂ ਬਾਅਦ ਕਾਰਨਾ ਕੀ ਹੈ ਭੈਣਾਂ ਨੇ ਦੇਖੋ ਸਵੇਰੇ ਉੱਠ ਕੇ ਪਹਿਲਾਂ ਤਾਂ ਇਹ ਗੱਲ ਤੁਸੀਂ ਜ਼ਰੂਰ ਕਹਿਣੀ ਹੈ ਉਸ ਤੋਂ ਬਾਅਦ ਜਿਵੇਂ ਸਭ ਤੋਂ ਪਹਿਲਾਂ ਤੁਸੀਂ ਕੀ ਕਰ ਦਿੰਦੇ ਹੋ ਆਪਣਾ ਹੁੰਦਾ ਵੀ ਆਪਣੇ ਘਰ ਦੀ ਸਫਾਈ ਕਰਨੀ ਆਪਣੇ ਝਾੜੂ ਪੋਚਾ ਕਰਨੀ ਅਬਦੀ ਨਿਯਤ ਨਿਯਮ ਬਣਾਓ ਕਿ ਘੱਟੋ ਘੱਟ ਤੁਸੀਂ ਨਾ ਮਹੀਨਾ ਦੋ ਮਹੀਨੇ ਚੀਜ਼ ਨੂੰ ਕਰਕੇ ਦੇਖਿਓ ਨਾਲੇ ਤਾਂ ਤੁਸੀਂ ਜਿਹੜੇ ਡਿਪਰੈਸ਼ਨ 'ਚ ਰਹੇ ਨੇ ਉਹ ਟੈਨਸ਼ਨ 'ਚ ਰਹੇ ਨੇ ਹਰ ਟਾਈਮ ਆ ਲੱਗਦਾ ਵੀ ਮੈਂ ਪਤਨ ਕਿ ਗੁਲਾਮ ਆ ਇਹਨਾਂ ਦੇ ਨਾ ਉਹ ਚੀਜ਼ ਨੂੰ ਤੁਸੀਂ ਹੈ ਨਾ ਭੁੱਲ ਕੇ ਆਪਣੀ ਜ਼ਿੰਦਗੀ ਕਿਉਂਕਿ ਇਹ ਜੀਵਨ ਇੱਕ ਵਾਰੀ ਮਿਲਿਆ ਦੁਬਾਰਾ ਨਹੀਂ ਮਿਲਣਾ ਹੈਗਾ ਇਹਨੂੰ ਖੁਸ਼ੀ ਦੇ ਨਾਲ ਜਿਉਈਏ ਇਹਨੂੰ ਆਪਣੀ ਇੱਕ ਬਸ ਇੰਜੋਏ ਕਰੋ ਲਾਈਫ ਨੂੰ ਇੰਜੋਏ ਕਰੋ ਲਾਈਫ ਨੂੰ ਜੱਬਣਾ ਬਣਾਓ ਹਨ ਕਿਉਂਕਿ ਦੁੱਖ ਆਇਆ ਉਹ ਵੀ ਕੱਟਣਾ ਪਾਉਣੀ ਪੈਣਾ ਸੁਖਾਇਓ ਵੀ ਪਰ ਮਿਲ ਲੈ ਤਾਂ ਉਸ ਤੋਂ ਬਾਅਦ ਜਦੋਂ ਤੁਸੀਂ ਝਾੜੂ ਪੋਚਾ ਕਰਨੇ ਨਾ ਤਾਂ ਝਾੜੂ ਪੋਚਾ ਕਰਨ ਵੀ ਨੇ ਨਾ ਬਹੁਤ ਜ਼ਿਆਦਾ ਧਿਆਨ ਰੱਖਿਆ ਇੱਕ ਤਾਂ ਜਦੋਂ ਝਾੜੂ ਪੋਚਾ ਕਰਨ ਨਾਲ ਥੋੜਾ ਜਿਹਾ ਸੂਰਜਾ ਚੜਨ ਤੋਂ ਪਹਿਲਾਂ ਕਰ ਲਿਆ ਕਰੋ ਕਿਉਂਕਿ ਫਿਰ ਨਾ ਜਾਨਵਰ ਬਾਹਰ ਨਿਕਲੇ ਆਉਂਦੇ ਨੇ ਬਹੁਤ ਜ਼ਿਆਦਾ ਆਪਣੇ ਪੈਰਾਂ ਥੱਲੇ ਆ ਕੇ ਮਰਦੇ ਆ ਨਾ ਆਪਾਂ ਨੂੰ ਨਾ ਕਹਿੰਦੇ ਨੇ ਹੈ ਨਰ ਅਚਨ ਚੇਤ ਪਾਪ ਤੋਂ ਡਰ ਇਸ ਤਰੀਕੇ ਦੇ ਪਾਪ ਆਪਾਂ ਜਦੋਂ ਕਰ ਲੈਂਦੇ ਆ ਨਾ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਆਪਾਂ ਕਹਿੰਦੇ ਵੀ ਮੈਂ ਤਾਂ ਕੋਈ ਪਾਪ ਨਹੀਂ ਕੀਤਾ ਮੈਨੂੰ ਇਹਨੇ ਦੁੱਖ ਕਿਉਂ ਆ ਇਹੀ ਹੀ ਕਾਰਨ ਹੈ ਹਨਾ ਇਸੇ ਕਰਕੇ ਮੇਰੀ ਵੀਡੀਓ ਥੋੜੀ ਲੰਬੀ ਹੋ ਜਾਂਦੀ ਹੈ ਕਈ ਭੈਣਾਂ ਮੈਨੂੰ ਕਹਿੰਦੇ ਨੇ ਭੈਣਾਂ ਤੂੰ ਤਾਂ ਬਾਲਾ ਖਿੱਚਦੀਆਂ ਵੀਡੀਓ ਨੂੰ ਵੀ ਦੇਖੋ ਜਦੋਂ ਕੋਈ ਚੰਗੀ ਚੀਜ਼ ਆਪਾਂ ਦੱਸਦੇ ਆ ਨਾ ਉਹ ਆਟੋਮੈਟਿਕਲੀ ਅੱਗੇ ਚਲੀ ਜਾਂਦੀ ਹੈ ਤੁਹਾਡੀ ਮਰਜ਼ੀ ਦੇਖਣਾ ਸੁਣਨਾ ਨਾ ਤੇ ਉਸ ਤੋਂ ਬਾਅਦ ਫਿਰ ਜਦੋਂ ਤੁਸੀਂ ਨੇ ਝਾੜੂ ਲਗਾਉਣੇ ਨਾ ਝਾੜੂ ਲਗਾਉਂਦੇ ਲਗਾਉਂਦੇ ਤੁਸੀਂ ਸਿਮਰਨ ਕਰੋ बस ਵਾਇਗ੍ਰੂ ਦਾ ਸਿਮਰਨ ਕਰੋ ਚੌਪੀ ਸਹਿਜ ਜੀ ਦੇ ਪਾਠ ਤੋਂ ਇੱਕ ਭੈਣ ਨੇ ਮੈਨੂੰ ਪੁੱਛਿਆ ਦੀ ਦੀਦੀ ਤੁਹਾਡਾ ਸਿਮਰਨ ਕਿੰਨਾ ਹੈ ਵੀ ਘਟੋ ਘਟ ਮੈਂ ਝਾੜੂ ਪੋਚਾ ਲਗਾਉਂਦੇ ਕੰਮ ਡੰਗਰਾਂ ਨੂੰ ਪਸ਼ੂ ਸਾਰਾ ਕੁਝ ਇਹ ਕਰਦੇ ਕਰਾਉਂਦੇ ਮੈਂ ਘਟੋ ਘਟ ਵਾਇਗ੍ਰੂ ਦੀ ਕਿਰਪਾ ਦੇ ਨਾਲ ਲੈਣਾ 225 ਪਾਠ ਚੌਪੀ ਸਹਿਜ ਜੀ ਦੇ ਕਰ ਲੈਨੇ ਆ ਨਾ ਬਾਕੀ ਸਭ ਦੇ ਜੋ ਹਨ ਮੈਂ ਤੁਹਾਨੂੰ ਦੱਸਦੀ ਹੁੰਦੀ ਆ ਕਰਦੇ ਰਹੀ ਹੁੰਦੇਗਾ ਜਿਸ ਦਿਨ ਤੁਸੀਂ ਨੇ ਨਾ ਹਰ ਇੱਕ ਚੀਜ਼ ਨੂੰ ਨਾ ਆਪਣੇ ਉੱਪਰ ਬੋਝ ਮੰਨੋ ਹਟ ਗਏ ਨਾ ਉਸ ਦਿਨ ਦੇਖਿਓ ਤੁਹਾਨੂੰ ਆਪਣੇ ਆਪ ਹੀ ਤੁਹਾਡੀ ਜ਼ਿੰਦਗੀ ਸਖਾਲੀ ਲੱਗਣ ਲੱਗੇਗੀ ਆਪਣੇ ਆਪ ਹੀ ਤੁਸੀਂ ਆਪਣੇ ਪੋਜ਼ਿਟਿਵ ਸੋਚ ਦੇਖੋ ਪੋਰਟਲ ਸੌਰੀ ਚਾੜੂ ਲਗਉਣ ਵੇਲੇ ਤੁਸੀਂ ਨਾਲ-ਨਾਲ ਇਹ ਵੀ ਸੋਚਣਾ ਕਿ ਮੈਂ ਵਾਹਿਗੁਰੂ ਜੀ ਸਾਡੇ ਘਰ ਦੀ ਜਿੰਨੀ ਵੀ ਦਲੇਦਰਤਾ ਹੈ ਜਿੰਨਾ ਵੀ ਵਾਹਿਗੁਰੂ ਸਾਡੇ ਘਰ ਦੇ ਵਿੱਚ ਨੈਗੇਟਿਵਿਟੀ ਜਿੰਨਾ ਵੀ ਮਾੜੀ ਸ਼ਕਤੀਆਂ ਨੇ ਉਹ ਸਾਡੇ ਘਰ ਦੇ ਵਿੱਚੋਂ ਚਲੀਆਂ ਜਾਣ ਵਾਹਿਗੁਰੂ ਜੀ ਇਸ ਕੂੜੇ ਮੰਗੂ ਸਾਡੇ ਘਰ ਦੇ ਵਿੱਚੋਂ ਸਾਡੇ ਮਾੜੇ ਕਰਮ ਨੇ ਸਾਡੇ ਭਾਗ ਨੇ ਜਿਹੜੇ ਮਾੜੇ ਉਹਨਾਂ ਨੂੰ ਵੀ ਕੱਢ ਦਿਓ ਕਿਰਪਾ ਕਰੋ ਵਾਹਿਗੁਰੂ ਜੀ ਸਿਮਰਨ ਕਰਨਾ ਬਸ ਵਾਹਿਗੁਰੂ ਵਾਹਿਗੁਰੂ ਹੋਰ ਤੁਹਾਨੂੰ ਕੁਝ ਹੋਰ ਨਹੀਂ ਹੁੰਦਾ ਤਾਂ ਬਸ ਵਾਹਿਗੁਰੂ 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 ਕਰਦੇ ਤੁਸੀਂ ਇਹਦਾ ਝਾੜੂ ਪੋਚਾ ਕਰਨਾ ਹੈ ਤੇ ਤੁਸੀਂ ਨੇ ਨਾ ਦਿਮਾਗ ਤੇ ਟੈਨਸ਼ਨ ਨਹੀਂ ਪਾਉਣੀ ਦਿਮਾਗ ਤੇ ਇਹ ਨਹੀਂ ਕਰਨਾ ਵੀ ਮੈਂ ਕਿਹੜਾ ਨੌਕਰਾਂ ਨਹੀਂ ਲੱਗਿਆ ਮੈਂ ਕਿਹੜਾ ਇਦਾਂ ਨਹੀਂ ਕਰਨਾ ਹੈਗਾ ਕਿਉਂਕਿ ਤੁਸੀਂ ਘਰ ਦੀ ਲక్ష్ਮੀ ਹੋ ਆਪਦੇ ਆਪ ਨੂੰ ਸਮਝ ਲੈ ਤੁਹਾਨੂੰ ਕੋਈ ਸਮਝੇ ਨਾ ਸਮਝੇ ਕਿਉਂਕਿ ਜਿਸ ਘਰ ਦੇ ਵਿੱਚ ਔਰਤ ਦੀ ਬੇਕਦਰੀ ਹੁੰਦੀ ਹੈ ਨਾ ਉਹ ਘਰ ਦੇ ਵਿੱਚ ਪੈਸਾ ਚਾਹੇ ਜਿੰਨਾ ਮਰਜ਼ੀ ਪਰ ਉਸ ਘਰ ਦੇ ਵਿੱਚ ਖੁਸ਼ੀ ਕਦੇ ਨਹੀਂ ਆ ਸਕਦੀ ਇਹਨੂੰ ਤੁਸੀਂ ਅਜਮਾ ਕੇ ਦੇਖ ਲਓ ਪਤੀ ਪਤਨੀ ਇੱਕ ਦੂਜੇ ਦੇ ਜ਼ਰੂਰ ਸਤਿਕਾਰ ਕਰਿਆ ਕਰੋ ਕਿਉਂਕਿ ਬੜਾਪੇ ਦੇ ਵਿੱਚ ਪਤੀ ਪਤਨੀ ਤੋਂ ਬਿਨਾ ਤੁਹਾਨੂੰ ਕੋਈ ਨਹੀਂ ਸਿਆਣ ਦਾ ਜਿੰਨਾ ਮਰਜ਼ੀ ਪੁੱਤਾਂ ਦਾ ਤੁਸੀਂ ਆਪ ਦਾ ਕੁਰੀ ਚਲੋ ਜਿੰਨਾ ਮਰਜ਼ੀ ਧਨ ਦੌਲ ਇੱਕ ਦੂਜੇ ਦੇ ਵਫਾਦਾਰ ਵੀ ਰਹਿਣਾ ਇੱਕ ਦੂਜੇ ਨੂੰ ਪਿਆਰ ਵੀ ਕਰਨਾ ਤੇ ਇੱਕ ਦੂਜੇ ਤੇ ਭਰੋਸਾ ਵੀ ਕਰਨਾ ਦੇਖੋ ਪਤਨੀ ਅਗਰ ਪਤੀ ਨੂੰ ਕਹਦੇ ਜੀ ਤੁਸੀਂ ਥੱਕੇ ਆਏ ਹੋ 10 ਮਿੰਟ ਬੈਠੋ ਆ ਨਾ ਆਪਾਂ ਗੱਲਾਂ ਕਰਦੇ ਆ ਤੇ ਮੈਂ ਤੁਹਾਡੇ ਲਈ ਚਾਹ ਪਾਣੀ ਲੈ ਕੇ ਆਉਣੀ ਆ 2 ਮਿੰਟ ਬੈਠੋ ਤੁਸੀਂ ਆਪਣੇ ਸਾਰਾ ਦਿਨ ਆਪਾਂ ਬੱਚਿਆਂ ਦੇਖਿ ਜੇ ਰਹਿਣੇ ਆਪਣੇ ਸੱਸ ਸਹੁਰੇ ਦੇਖਿ ਜੇ ਰਹਿਣੇ ਆ ਤੇ ਪਰਵਾ ਕੰਮਾਂ ਤੇ ਵੀ ਮੈਂ ਕੀ ਕਰਾਂ ਮੈਂ ਤੈਨੂੰ ਕੀ ਫੁੱਕਾਂ ਮੈਂ ਤਾਂ ਨਾ ਵੀ ਤੂੰ ਤਾਂ ਸਾਰਾ ਦਿਨ ਬਾਹਰ ਰਹਿਣਾ ਮੈਂ ਵੀ ਇਹ ਚੀਜ਼ ਹੁੰਦੀ ਚਲੋ ਠੀਕ ਹੈ ਗੁੱਸਾ ਮੈਂ ਵੀ ਮੈਂ ਵੀ ਲੜਪੈਣੀਆ ਪਰ ਵੀ ਉਹ ਥੋੜਾ ਕਚਰ ਹੁੰਦਾ ਨਾ ਜ਼ਿਆਦਾ ਟੈ ਦੇ ਤਾਂ ਸੇਤ ਕਰਿਆ ਕਰਨਾ ਤੇ ਪਤੀ ਦਾ ਵੀ ਹੀ ਹੁੰਦਾ ਵੀ ਆਪਣੀ ਪਤਨੀ ਨੂੰ ਆ ਕੇ ਪੁੱਛੇ ਵੀ ਤੁਸੀਂ ਜੀ ਥੱਕ ਗਏ ਹੋਮੇ ਸਾਰੇ ਦਿਨ ਦੇ ਘਰ ਸੰਭਾਲ ਰਹੇ ਹੋ ਫਿਰਦੇ ਹੋਣ ਵੀ ਇਹ ਛੋਟੀਆਂ ਛੋਟੀਆਂ ਗੱਲਾਂ ਨਾ ਬਹੁਤ ਖੁਸ਼ੀ ਦਿੰਦੀਆਂ ਨੇ ਇਹਨੂੰ ਕਰਕੇ ਦੇਖਿਓ ਇਹਨਾਂ ਚੀਜ਼ਾਂ ਤੋਂ ਨਾ ਆਪਾਂ ਪਰਾਂ ਚਲੇ ਗਏ ਕਿਉਂਕਿ ਆਪਣੇ ਕੋਲੇ ਟਾਈਮ ਨਹੀਂ ਕਰੇ ਆਉਣ ਦਾ ਚੱਲਦੇ ਸਾਰ ਮੋਬਾਈਲ ਤੇ ਬਸ ਇੱਕ ਦੂਜੇ ਨੂੰ ਪੁੱਛਣਾ ਹੀ ਨਹੀਂ ਵੀ ਤੂੰ ਕਿੱਥੋਂ ਆਏ ਕਿੱਥੇ ਗਏ ਐ ਇਸੇ ਕਰਕੇ ਪਤੀ ਬਾਹਰ ਜਾਈ ਜਾਂਦੇ ਨੇ ਪਤਨੀਆਂ ਉਹ ਬਾਹਰ ਸਹਾਰਾ ਪਾਲੀ ਜਾਂਦੀਆਂ ਨੇ ਬੱਚੇ ਨੇ ਉਸ ਬਾਹਰ ਸਹਾਰਾ ਪਾਲੀ ਜਾਂਦੇ ਨੇ ਕਸੂਰ ਕਿਸੇ ਦਾ ਨਹੀਂ ਕਲਯੁਗ ਪਹਿਲਾਂ ਵੀ ਸੀ ਕਲਯੁਗ ਹੁਣ ਵੀ ਉ ਆਪਣ ਜਿੱਦਨ ਮੰਨ ਲਿਆ ਨਾ ਉਦੋਂ ਤੁਹਾਡਾ ਘਰ ਸਵਰਗ ਬਣ ਜੂਗਾ ਜਦੋਂ ਮੇਰਾ ਮੈਰਿਜ ਹੋਈ ਸੀ ਨਾ ਸਾਡੇ ਪਾਪਾ ਮੇਰੇ ਫਾਦਰ ਨੇ ਲਾਦਾ ਬਹੁਤ ਹੈ ਨਾ ਮਲਕੀ ਇਹਨਾਂ ਦਾ ਸਵਾਰ ਥੋੜਾ ਜਿਹਾ ਜਿਵੇਂ ਕਹਿੰਦਾ ਨਹੀਂ ਕਿ ਸਟ੍ਰਿਕਟ ਜਿਹੇ ਹੁੰਦੇ ਨੇ ਇਹ ਆਰਮੀ ਚ ਰਟੈਨ ਨੇ ਮੇਰੇ ਪਪਾ ਫਾਦਰ ਨੇ ਲਾ ਵੀ ਉਹ ਸਟਿਕ ਉਦੋਂ ਦਾ ਰਹਿਣਾ ਹੋਸੀਗਾ ਸਾਡੇ ਸਾਰੇ ਦਿਨ ਹੁੰਦੇ ਸੀ ਤੇ ਮੈਂ ਵੀ ਜਦੋਂ ਪਹਿਲਾਂ ਫੋਨ ਕਰਦੀ ਨਾ ਮੈਂ ਵੀ ਡਰ ਜਾਂਦੀ ਤੇ ਮੈਂ ਕਹਿੰਦੀ ਵੀ ਮੰਮਾ ਜਦੋਂ ਮੈਂ ਆ ਗਈ ਨਾ ਪਾਪਾ ਬਦਲ ਜਾਣਗੇ ਮੈਨੂੰ ਕਹਿੰਦੇ ਵੀ ਜੀ ਤੂੰ ਪਾਪਾ ਨੂੰ ਬਦਲ ਤਾਂ ਨਾ ਅਸੀਂ ਤੈਨੂੰ ਮੰਨ ਜਾਗੇ ਵੀ ਉਹੀ ਗੱਲ ਹੈ ਹੁਣ ਸਾਡੇ ਪਾਪ ਤੁਸੀਂ ਹੈਰਾਨ ਰਹਿ ਜਾਓਗੇ ਅਗਰ ਮੈਂ ਤੁਹਾਨੂੰ ਉਹ ਚੀਜ਼ ਨੂੰ ਦੇਖੋ ਤੇ ਹੋਣ ਵਾਲਿਆਂ ਨੂੰ ਤੁਸੀਂ ਦੇਖੋ ਵੀ ਜ਼ਮੀਨ ਅਸਮਾਨ ਕੀ ਬਿਲਕੁਲ ਹੀ ਬਦਲ ਚੁੱਕੇ ਨੇ ਇਹ ਹੁੰਦਾ ਹੈ ਪਿਆਰ ਪਿਆਰ ਨਾਲ ਤੁਸੀਂ ਦੁਨੀਆਂ ਜਿੱਤ ਸਕਦੇ ਹੋ ਹੰਕਾਰ ਨਾਲ ਨਹੀਂ ਹੈ ਨਾ ਤੇ ਦੇਖੋ ਉਹ ਤੋਂ ਬਾਅਦ ਤੁਸੀਂ ਝਾੜੂ ਲਗਾਉਣਾ ਹੈ ਇਸ ਚੀਜ਼ ਕਹਿ ਕੇ ਕਿਚਰ ਦਾ ਕੂੜਾ ਜਿਹੜਾ ਉਹ ਸਾਰਾ ਇਕੱਠਾ ਕਰਕੇ ਬਾਹਰ ਸੁੱਟ ਕੇ ਆਉਣਾ ਹੈ ਨਾ ਇਹ ਨਹੀਂ ਹੈਗਾ ਵੀ ਅੱਪ ਇਕੱਠਾ ਕਰਕੇ ਕਿਤੇ ਰੱਖ ਲਿਆ ਫਿਰ ਲਾਉਣਾ ਤੁਸੀਂ ਨੇ ਪੋਚਾ ਪੋਚਾ ਲਗਾਉਣ ਵੇਲੇ ਆਪਦੇ ਪੋਚੇ ਵਾਲੇ ਪਾਣੀ ਦੇ ਵਿੱਚ ਤੁਸੀਂ ਨੇ ਇੱਕ ਚਮਚ ਨਮਕ ਦਾ ਤੇ ਕੋਸ਼ਿਸ਼ ਕਰੋ ਅੱਧਾ ਟੋਕੜਾ ਕਪੂਰ ਦਾ ਕਪੂਰ ਲਿਆ ਕੇ ਰੱਖੋ ਕਿਉਂਕਿ ਗਰਮੀਆਂ ਨੇ ਨਾਲੇ ਤਾਂ ਸੱਪ ਗੰਡੋਇ ਡੱਡੂ ਸਿੱਪਲੀਆ ਪਤਾ ਨਹੀਂ ਕੀ ਕੁਝ ਆਪਣੇ ਘਰਾਂ ਦੇ ਵਿੱਚ ਆਉਂਦਾ ਹਨ ਨਾਲੇ ਤਾਂ ਇਹ ਤੁਹਾਡੇ ਘਰਾਂ ਦੇ ਵਿੱਚ ਨਹੀਂ ਆਉਣਗੇ ਮੱਛਰ ਮੱਖੀ ਕੀੜੇ ਜਿਵੇਂ ਮੈਨੂੰ ਬਹੁਤ ਪੈਨ ਭਰਾਵਾ ਦੇ ਮੈਸੇਜ ਆਉਂਦੇ ਨੇ ਇਕਾ ਰੋਪੜ ਜ਼ਿਲ੍ਹੇ ਦੇ ਵਿੱਚ ਨਾ ਬਹੁਤ ਕਿਟਾਣੂ ਆਏ ਨੇ ਮੈਂ ਉਹਨਾਂ ਨੂੰ ਵੀ ਮੈਸੇਜ ਕੀਤਾ ਸੀਗਾ ਕਿ ਘਰ ਦੇ ਵਿੱਚ ਨਮਕ ਕਪੂਰ ਤੇ ਫਰਨਾਲ ਇਹਨਾਂ ਤਿੰਨਾਂ ਦਾ ਕੋਚਾ ਲਗਾਉਣ ਲੱਗ ਜਾਓ ਤੁਹਾਡੇ ਘਰ ਦੇ ਵਿੱਚ ਨਾ ਦੇਖੋ ਕਿੰਨਾ ਤੁਹਾਡੇ ਘਰ ਦਾ ਮਾਹੌਲ ਦਾ ਫਰਕ ਪਵੇਗਾ 네ਗੇਟਿਵਿਟੀ ਜਾਵੇਗੀ ਤੁਹਾਡੇ ਘਰ ਦੇ ਵਿੱਚੋਂ ਪਟਾਣ ਹੋ ਜਾਣਗੇ ਤੁਹਾਡੇ ਘਰ ਦੇ ਵਿੱਚ ਲక్ష్ਮੀ ਆਊਗੀ ਜਿਵੇਂ ਕਿ ਪਟਾਣ ਦੌਲਤ ਕਿਉਂਕਿ ਜਿੱਥੇ ਕਹਿੰਦੇ ਘਰ ਦੇ ਵਿੱਚ ਪਿਆਰ ਇਤਫਾਕ ਹੋਊਗਾ ਨਾ ਉੱਥੇ ਕਹਿੰਦੇ ਆਟੋਮੈਟਿਕੀ ਵਾਈਗਰੂ ਜੀ ਦਾ ਬਸੇਬਾ ਹੁੰਦਾ ਹੈਗਾ ਇਹ ਤੁਸੀਂ ਕਰਕੇ ਦੇਖੋ ਹਮੇਸ਼ਾ ਆਪਣੇ ਘਰ ਦਾ ਝਾੜੂ ਹੈ ਜਿਹੜਾ ਉਹ ਨੂੰ ਸਹੀ ਜਗ੍ਹਾ ਤੇ ਰੱਖੋ ਜਿਹੜਾ ਪੋਚਾ ਹੈ ਉਹਨੂੰ ਤੋਂ ਅਲੱਗ ਤੋਂ ਰੱਖੋ ਤੇ ਉਹਨੂੰ ਕਿਟਾਣੂ ਰਹਿਤ ਕਰਕੇ ਰੱਖੋ ਕਿਉਂਕਿ ਕਿਟਾਣੂ ਬਹੁਤ ਜ਼ਿਆਦਾ ਹਨ ਬਿਮਾਰੀਆਂ ਅੱਜਕੱਲ ਫੈਲ ਰਹੀਆਂ ਨੇ ਹਰ ਇੱਕ ਚੀਜ਼ ਤੋਂ ਇਨਫੈਕਸ਼ਨ ਹੋ ਰਹੀ ਹੈਗੀ ਤੇ ਝਾੜੂ ਪੋਚਾ ਕਰਦੇ ਪ੍ਰਸਾਦਾ ਬਣਾਉਂਦੇ ਜਦੋਂ ਵੀ ਤੁਸੀਂ ਕਰਨ ਤਾਂ ਸਿਮਰਨ ਜ਼ਰੂਰ ਕਰਨਾ ਇੱਕ ਨਾ ਸਵੇਰੇ ਜਦੋਂ ਤੁਸੀਂ ਉੱਠਦੇ ਹੋ ਤੇ ਆਪਣੇ ਘਰ ਦੇ ਦੇਹਲੀ ਹੈ ਨਾ ਜਿਹੜੀ ਜਾਂ ਮੇਨ ਗੇਟ ਹੈ ਨਾ ਤੁਸੀਂ ਉਹਦੇ ਜਾਲ ਜ਼ਰੂਰ ਕਾਟਿਆ ਕਰੋ ਤੇ ਉੱਥੇ ਖੜ ਕੇ ਨਾ ਇਹ ਵੀ ਕਹਿਆ ਕਰੋ ਕਿ ਵਾਈਗਰੂ ਜੀ ਇਹ ਤੇਰਾ ਦਿੱਤਾ ਹੋਇਆ ਕਿਰਪਾ ਕਰਨੀ ਇਸ ਘਰ ਦੇ ਵਿੱਚ ਕਲੇਸ਼ ਦਲੇਦਰਤਾ ਸਾਰਾ ਕੁਝ ਵਾਹਿਗੁਰੂ ਜੀ ਤੁਸੀਂ ਕੱਢ ਦੋ ਆਪਣਾ ਆਪ ਵਾਸਾ ਕਰੋ ਤੁਸੀਂ ਆਓ ਵਾਹਿਗੁਰੂ ਸਾਡੇ ਘਰ ਦੇ ਵਿੱਚ ਗੁਰਸਿੱਖਨ ਦਾ ਮੇਲ ਹੋਵੇ ਸਾਡੇ ਘਰ ਦੇ ਵਿੱਚ ਉਹ ਪਿਆਰੇ ਆਉਣ ਜਿਨ੍ਹਾਂ ਦੇ ਚਰਨ ਪੈਣ ਦੇ ਨਾਲ ਘਰ ਦੇ ਵਿੱਚ ਵਰਕਤਾ ਆਉਣ ਜਿੰਨੇ ਵੀ ਸਾਡੇ ਆਗਣੇ ਸਾਨੂੰ ਉਹਨਾਂ ਤੋਂ ਬਚਾ ਕੇ ਵਾਹਿਗੁਰੂ ਜੀ ਚੰਗੇ ਪਾਸੇ ਲਾ ਦੋ ਜੇਦਨ ਤੁਸੀਂ ਮੇਰੇ ਘਰ ਦੇ ਆ ਪੈਣਾ ਪ੍ਰਸ਼ਾਦਾ ਬਣਾਉਂਦੇ ਸਾਰਾ ਕੁਝ ਕਰਦੇ ਵਾਹਿਗੁਰੂ ਦਸੀ ਮਰਨ ਕਰਨ ਲੱਗੀਆਂ ਨਾ ਤੁਹਾਡੇ ਘਰ ਦੇ ਭਾਗ ਬਦਲ ਜਾਣਗੇ ਮੈਂ ਲਿਖ ਕੇ ਦੇਣ ਨੂੰ ਤਿਆਰ ਆ ਕਿ ਤੁਹਾਡੇ ਘਰ ਦੇ ਵਿੱਚ ਕਦੇ ਪੈਸੇ ਦੀ ਕਮੀ ਨਹੀਂ ਆਵੇਗੀ ਤੁਹਾਡੇ ਘਰ ਦੇ ਵਿੱਚ ਕਦੇ ਬਿਮਾਰੀ ਨਹੀਂ ਆਵੇਗੀ ਤੁਹਾਡੇ ਘਰ ਦੇ ਵਿੱਚ ਕਦੇ ਲੜਾਈ ਨਹੀਂ ਹੋਵੇਗੀ ਤੁਹਾਡਾ ਪਤੀ ਬੱਚੇ ਸਾਰਾ ਕੁਝ ਦੇਖਿਓ ਕਿਵੇਂ ਚੱਲੂਗਾ ਮਹੀਨਾ ਦੋ ਮਹੀਨੇ ਜਗਾ ਕਰ ਇਸ ਚੀਜ਼ ਨੂੰ ਕਰਕੇ ਦੇਖਿਓ ਅਗਰ ਤੁਸੀਂ ਮੈਨੂੰ ਪਰਖਣਾ ਵੀ ਚਾਹੁੰਦੇ ਹੋ ਤਾਂ ਵੀ ਕਰਕੇ ਦੇਖਿਓ ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ ਉਹ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤ ਸ੍ਰੀ ਅਕਾਲ ਇੱਕ ਮੈਂ ਛੋਟੀ ਜਿਹੀ ਗੱਲ ਦੱਸਣੀ ਭੁੱਲ ਗਈ ਕਿ ਜਿਹੜਾ ਆਪਣੇ ਘਰ ਦਾ ਝਾੜੂ ਹੁੰਦਾ ਨਾ ਉਹਨੂੰ ਕਦੇ ਵੀ ਖੜਾ ਨਾ ਕਰੋ ਕਿਉਂਕਿ ਖੜਾ ਝਾੜੂ ਹਮੇਸ਼ਾ ਲੜਾਈ ਦਾ ਕਾਰਨ ਬਣਦਾ ਹੈ ਤੇ ਬਿਮਾਰੀ ਦਾ ਕਾਰਨ